ਚੱਲ।
ਹਾਂ, ਉਹਦੇ ਨਾਲ ਥੱਲੇ ਕੋ ਵਿਛਾ ਕੇ ਉਹਨੂੰ ਫਿਰ ਲਾਹ ਦੋ, ਉੱਤੇ ਰੰਗ ਮਾਰ ਦਾਂਗੇ।
ਪ੍ਰਦੀਪ ਨਾਂ ਹੈ ਅਮਰੀਕ ਵੀਰ, ਤਖਤਪੁਰਾ ਸਾਹ ਦੀ ਧਰਤੀ ਦਾ ਪ੍ਰਦੀਪ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣਾ ਬਲੌਗ ਕਰਦੇ ਸ਼ੁਰੂ। ਤੇ ਅੱਜ ਆਪਾਂ ਬਾਬਾ ਹਰੀਦਾਸ ਜੀ ਜਗ੍ਹਾ ਤੇ ਬਾਲਣ ਦੀ ਸੇਵਾ ਕਰ ਰਹੇ ਸੀ। ਤੇ ਪਹਿਲਾਂ ਆਪਾਂ ਬਾਲਣ ਕੱਟਣਾ ਸੀਗਾ ਤੇ ਉਹ ਆਪਣੇ ਕੋਲੇ ਆਰੇ ਵਾਲਾ ਬੰਦਾ ਹੈ ਨਹੀਂ ਸੀਗਾ। ਲਓ ਜੀ, ਆਪਾਂ ਹੁਣ ਜੜ ਪੱਟਣ ਲੱਗੇ ਆ ਇੱਧਰ। ਸੇਵਾਦਾਰ ਬਹੁਤ ਆਏ ਵੇ ਅੱਜ। ਆਹ ਜੜ ਖਿੱਚਣੀ ਅੱਜ ਟੋਚਨ ਪਾ ਕੇ।
ਹੁੱਕ 'ਚ ਪਾ ਕੇ ਡਰਾਈਵਰ ਲਾ ਦਿੰਦੇ।
ਆਹ ਜੜ ਨਾਲ ਪੰਗੇ ਲੈ ਲਏ ਬਾਈ ਅੱਜ। ਆਹ ਜੜ ਕੱਢਣੀ ਆ। ਸੇਵਾਦਾਰ ਪੂਰੇ ਜੁਟੇ ਹੋਏ ਆ।
ਵਾਧੂ ਆ ਮਾੜੀ ਨਾਲ ਲਿੰਕ ਲਾ ਲਾਂਗੇ, ਜ਼ੋਰ ਵੱਧ ਲੱਗ ਜੂ ਮੂਹਰੇ ਨੂੰ ਨੱਪ ਲੈਣੇ ਦੂਜੇ ਨੂੰ।
ਟੋਚਨ ਲਿਆਂਦਾ ਹੁਣ ਘਰੋਂ ਬਾਈ।
ਇਹਨੂੰ ਮੈਂ ਕੱਲੇ ਨੂੰ ਹੀ ਦੇਖ ਲਓ ਯਾਰ ਇੱਥੋਂ ਤੋਂ।
ਕੱਲੇ ਨੇ ਖਿੱਚਣਾ ਨਹੀਂ ਯਾਰ।
ਬਹਿ ਜਾਣਾ ਲੱਭੀ ਥਾਂ ਵਾਲਾ ਬੋਲਾ ਯਾਰ।
ਆਏ ਨਾ ਜੜ ਬਾਹਲੀ ਡੂੰਘੀ ਆ ਥੱਲੇ।
ਝਟਕਾ ਨਾ ਮਾਰਿਓ ਜਮੇ ਹੀ ਚੰਗਾ, ਝਟਕਾ ਨਹੀਂ ਮਾਰਨਾ, ਹੌਲੀ ਹੌਲੀ ਜ਼ੋਰ ਲਾਇਓ।
ਹੈਂ, ਓ ਛੋਟਾ ਰਹਿ ਜੂ ਬਾਬੇ, ਓ ਛੋਟਾ ਰਹੂਗਾ। ਸੰਗਲ ਛੋਟਾ ਹੈਗਾ ਹਨਾ, ਸੰਗਲ ਛੋਟੇ ਆ।
ਓਏ ਇੱਕ ਪਾਲਾ ਲੰਮਾ ਥੱਲੇ ਨੱਪਣਾ ਹੀ ਆਪਾਂ ਮੂਹਰੋਂ ਟਰੈਕਟਰ ਜ਼ੋਰ ਤਾਂ ਉਹਨੇ ਲਾਉਣਾ, ਇਹਨੇ ਨੱਪਣਾ ਕੱਲਾ।
ਸੰਗਲ ਲਿਆਓ, ਵੱਡਾ ਟੋਚਨ ਲਿਆਓ।
ਆ ਗੋਲੀ ਗੋਲੀ ਬੈਣੀਪਾਲ, ਗੋਲੀ।
ਇਹ ਆ ਗੋਲੀ ਬੈਣੀਪਾਲ ਜੀ।
ਬਹੁਤ ਹੀ
ਸਵਾਦ ਲੈਣ ਚ ਬਹੁਤ ਮਸ਼ਹੂਰ ਹੈ, ਟੋਚਨ ਹੀ ਪਵਾਉਂਦਾ ਜਦੋਂ ਆਉਂਦਾ।
ਲਓ ਜੀ, ਕੱਲੇ ਨਾਲ ਪਾ ਕੇ ਦੇਣੇ ਆ ਹੁਣ ਆਪਾਂ। ਤੇ ਉਹ ਬੰਦੇ ਆਪਣੇ ਗਏ ਵਾ ਟੋਚਨ ਲੈਣ ਤੇ ਦੇਣੇ ਆ, ਨਿਕਲਦਾ ਕਿ ਨਹੀਂ। ਓਏ ਨਹੀਂ, ਓਏ ਰਹਿਣ ਦੇ। ਨਹੀਂ, ਨਹੀਂ, ਨਹੀਂ। ਉਹ ਰੋਕ ਲਾ, ਰੋਕ ਲਾ। ਬਹੁਤ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ।
ਬੈਕ ਕਰ ਲਈ ਆ ਭਰ ਕੇ। ਲੋ ਲੋ ਚਲਾ ਕੇ ਬੈਕ ਕਰ ਲੀਆਂ ਭਰ ਦੂ ਆਪੇ ਹੀ, ਲੋ ਲਾ ਲਾ।
ਜੜ ਤਾਂ ਹਿੱਲ ਗਈ ਸੀ ਕੇਰਾਂ।
ਹਿੱਲ ਗਈ ਸੀ, ਗੱਲ ਕਰ ਬਹਿ ਗਿਆ। ਜਦੋਂ ਮੂਹਰੇ ਟਰੈਕਟਰ ਪਾਇਆ ਹੁੰਦਾ ਇਹਨੇ ਕੱਢ ਲੈਣਾ ਸੀ ਹੁਣੇ।
ਕਹੀ ਦਾ ਦੱਸ ਤਾਂ ਕਿੱਧਰ ਨੂੰ ਜਾਂਦਾ।
ਉਹ ਸੰਗਲ ਛੋਟੇ ਸੀ ਮੂਹਰੇ ਯਾਰ।
ਗੁੱਲਾ ਸਾਂਭ ਕੇ ਰੱਖੋ।
ਆਹ ਤੇ ਪਿਆ।
ਲੀਹ ਬਦਲਣੀ ਪਊਗੀ ਹੁਣ।
ਹੁਣ ਦੋਨੇ ਹੀ ਪਾਲ ਗਏ ਨਾ ਇਕੱਠੇ।
ਦੋਨੇ ਪਾਉਣੇ। ਦੋਨਾਂ ਦਾ ਵੀ ਝੋਟੀ ਡਾਟ ਪੈਣਾ ਥੱਲੇ, ਮਗਰ ਉਹ ਖੁੱਭਿਆ ਵਾ।
ਹਾਂ।
ਮੈਂ ਉਹੀ ਤਾਂ ਕਹਿੰਦਾ ਯਾਰ, ਕਹੀ ਨਾ ਟੋਆ ਦੇ ਕੇ ਨਾ, ਜੇ ਕੋਈ ਤਣਾ ਦੀਂਹਦਾ ਤੇ ਉਹਨੂੰ ਕੱਟ ਦਿੰਦੇ ਆ ਹੋਰ ਹੁਣ। ਕਹਾੜਾ ਤਾਂ ਹੈਗਾ ਹੀ ਆ।
ਇੱਕ ਗੱਲ ਹੋਰ ਆ ਸੀ ਤਾਂ ਆ ਨਾਲ ਨਾਲ ਬਾਈ ਮਿੱਟੀ ਵੱਢੀ ਜਾਵੇ ਫੇਰ।
ਇਹੀ ਤਾਂ ਕਹੀ ਜਾਂਦਾ ਮੈਂ ਤੁਹਾਨੂੰ, ਟੋਆ ਹੋਰ ਕਾਹਨੂੰ।
ਹਾਂ, ਕੱਢਣੀ ਪੈਣੀ ਆ ਮਿੱਟੀ, ਹਨਾ?
ਆਹ ਤਣਾ ਕਹਾੜਾ ਲਿਆ ਯਾਰ।
ਆ ਮਿੱਟੀ 'ਚ ਫਿਰ ਰੈਲਾ ਹੋ ਜਾਊਗਾ, ਰੌਲਾ ਇਹ।
ਉਹ ਕਹਾੜਾ ਲਿਆ ਰਹਿੰਦਾ ਜੇ ਨਾਲ ਆਉਂਦਾ ਉਹ।
ਫੋਨ ਲਾ ਦਿੰਦੇ ਆ ਉਹਨੂੰ।
ਹੁਣ ਜਿੰਦਰ ਨੂੰ ਕਹਿ ਦੋ।
ਹੋਰ ਤਿੰਨੇ ਪਾ ਲੈਣੇ ਸੀ।
ਹੁਣ ਕਾ ਟਰੈਕਟਰ ਵੀ ਲਾਈ ਆ, ਨਹੀਂ ਖੜਾ ਰਹੂਗਾ। ਉਹਦਾ ਕਿਹੜਾ ਤੇਲ ਮੱਚਦਾ ਇੰਨੇ ਦਾ। ਆਹੋ, ਕਹਿ ਦੋ, ਦੋ ਜਣੇ ਤਾਂ ਗਏ ਵੇ ਉਹ। ਲੈ ਆਈ ਵੀਰੇ, ਕਾਲਾ ਫੜਾਈ।
ਉਹਦੇ ਨਾਲ ਕਿਹੜਾ ਗਾ?
ਬਾਬੇ ਦੀ ਜਗ੍ਹਾ ਤੇ ਬਈ, ਜਗ੍ਹਾ ਤੇ ਸੇਵਾ ਬਹੁਤ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ, ਕਿਉਂਕਿ ਦਿਨ ਰਹਿ ਗਏ ਥੋੜੇ ਆਪਣੇ ਕੋਲੇ।
ਗਰਮੀ ਬਹੁਤ ਆ।
ਗਰਮੀ ਬਹੁਤ ਆ, ਪੱਤੇ ਪੁੱਤੇ ਹਿਲਦੇ ਨਹੀਂ ਦਰਖਤਾਂ ਦੇ। ਪਤਾ ਹੀ ਨਹੀਂ ਲੱਗਿਆ ਗਰਮੀ 'ਚ ਪਹਿਲਾਂ।
ਕਿਉਂ, ਵੱਢੇ ਵੇ ਤੇ ਕਿੱਥੇ ਮਾਰ?
ਬਟ ਆ ਸੀ ਪਹਿਲਾਂ ਵੱਢੇ ਵੇ ਤੇ ਮਾਰੀ ਜਾਂਦਾ ਸੀ।
ਇਹਨੂੰ ਬਣਾ ਕਹਾੜੀ ਇੱਧਰ।
ਚੱਲ ਚੱਲ।
ਬਾਬਾ ਜੀ ਦਾ ਕੁੜਤਾ ਪਜਾਮਾ ਪਾਈ ਖੜੇ ਆ।
ਲੱਗੀ ਵੀ ਸੀ ਨਾ ਥੱਲੇ।
ਟਰਾਲੀ ਦੇ ਮੂਹਰਲੇ।
ਹੈਲੋ।
ਵੱਢਿਆ ਗਿਆ।
ਬਾਈ, ਆਪਦਾ ਟਰੈਕਟਰ ਵੀ ਲਿਆਈ ਵੱਡਾ ਯਾਰ।
ਤੇ ਟੋਚਣ ਉਹ ਦੂਜਾ ਲਿਆਈ ਤੇ ਸੰਗਲ ਨਾ ਲਿਆਈ।
ਸੇਵਾਦਾਰ ਇੱਧਰ ਆਪਣੇ ਬਈ ਆਰਾ ਦੂਜਾ ਚਲਾਈ ਜਾਂਦੇ ਹੱਥ ਵਾਲਾ। ਖਿੱਚ ਕੇ ਰੱਖੋ ਕੰਮ। ਬਾਕੀ ਸਫਾਈ ਰਹਿ ਗਈ ਬਈ ਕੱਲੀ, ਤੇ ਬਾਲਣ ਬੂਲਣ ਸਾਂਭਤਾ ਸੀ ਉਧਰ, ਤੇ ਬਾਕੀ ਸਫਾਈ ਰਹਿ ਗਈ।
ਪਰਲੀ ਲੀਹ ਤੇ ਰੱਖ ਲਈ, ਸਿੱਧੇ ਲਾ ਲਈ।
JCB ਦੀ ਲੋੜ ਪੈ ਗਈ ਕਹਿੰਦੇ ਸੇਵਾਦਾਰ, ਕਹਿੰਦੇ JCB ਚਾਹੀਦੀ ਆ।
ਵੱਟ ਲਾ, ਹੋਰ ਵੱਟ ਕੇ ਲਿਆ।
ਮੁੱਖ ਸੇਵਾਦਾਰ ਮਣੀ, ਮਣੀ ਔਜਲਾ।
ਉਹ ਚੱਕ ਕੇ ਦੇਖਣਾ ਹੁਣ ਇੱਕ ਵਾਰੀ।
ਦੇਖ ਲਾ ਚੱਕ ਕੇ, ਥੱਲੇ ਲਿਫਟ ਪਾ ਕੇ ਦੇਖ ਲਾ।
ਲਈ ਚੱਲੋ। ਘੜੀਸੀ ਕਰੋ, ਜਿੰਨਾ ਟਾਈਮ ਕੋਈ ਮਸ਼ੀਨ ਆਉਂਦੀ ਨਹੀਂ ਇੱਥੇ।
ਟਾਇਰ ਸਿੱਟੀ ਜਾਂਦੀ ਹੋਰ। ਮਾੜਾ ਸਲੈਬ ਤੇ ਲੱਗ। ਪਹਿਲੇ ਵੀ ਦੇਖੀ।
ਚੱਲ ਚੱਲ ਚੱਲ, ਐ ਚੱਕ ਕੇ ਰੱਖ ਯਾਰ।
ਓਏ ਥੱਲੇ ਇਹਦੇ ਕੁਛ ਦੇ ਲੋ ਯਾਰ। ਓਏ ਉੱਥੇ ਥੱਲੇ ਦੇਵੋ ਇਹਦੇ ਕੁਛ।
ਚਾਚਾ ਕਿਵੇਂ ਆ? ਮਸ਼ੀਨ ਕਿੱਥੇ ਆ? ਇੱਥੇ ਵਰਕਸ਼ਾਪਾਂ ਕੋਲ ਹੀ ਆ।
ਹੋ ਗਈ ਗੱਲ ਉਹਦੇ ਨਾਲ ਤਾਂ।
ਆ ਥੱਲੇ ਸਿੱਟ ਇਹਦੇ।
ਕਿੱਥੇ? ਓਏ ਆ ਡੇਕ ਖਿੱਚਣੀ ਸੀ, ਕੁਟੀਆ ਚ ਸੀਗੇ ਇੱਥੇ, ਟਰੈਕਟਰ ਖਿੱਚਦੇ ਨਹੀਂ ਯਾਰ, ਉਹ ਡੈਕ ਚ ਡੇਕ ਜੀ ਨਹੀਂ ਸੀ। ਹੈਂ?
ਹੁਣ ਕਿਹਾ ਕਿਰਾਂ ਦੇਖਦੇ ਆ।
ਕਿੱਥੇ ਆ? ਘਰ ਕੋਲੇ। ਪਹਿਲਾਂ ਤਾਂ ਇੱਥੇ ਚੱਲੀ ਜਾਂਦੀ ਸੀ।
ਠੀਕ ਆ, ਚੱਲ।
ਸੇਵਾਦਾਰ ਮੁੜਕੋ ਮੁੜਕੀ ਹੋ ਗਏ।
ਉਹ ਕਹਿੰਦਾ ਟਰਾਲੀਆਂ ਭਰੀ ਜਾਂਦੇ ਆ।
ਅੱਗ ਬਹੁਤ ਹੈ।
ਜਿਹਨੂੰ ਮੇਜਰ ਫਾਇਰ ਕਹਿੰਦੇ ਆ।
ਉਦੋਂ ਉਹਨੇ ਫੋਨ ਨਹੀਂ ਚੱਕਿਆ, ਉਦੋਂ ਉੱਥੇ ਹੀ ਸੀਗਾ।
ਮੌਕੇ ਆਣਾ ਹੁਣ ਤਾਂ।
ਓਕੇ ਆ ਬਸ ਫਿਰ ਹੁਣ ਮਿੱਟੀ ਕੱਢ ਦਿੰਦੇ ਆਪਾਂ ਇਹਦੇ।
ਹੈ।
ਚ ਖੜਾਈ ਦਾ ਹੱਥ ਜੋੜ ਕੇ।
ਆਈ ਰੱਖ ਦੀ ਸਣੀ ਫਲੇ ਚ ਹੋਵੇ।
ਐ ਨੀ ਐਡਾ ਨੀ ਕੋਈ ਚੱਕਰ ਹੈਗਾ, ਐ ਭੈਣ ਨਾ ਜਾਨ ਨਹੀਂ ਦਿੰਦੇ। ਐ ਯਾਰ ਸਣੀ ਸਾਥ ਥੋੜੀ ਛੱਡਾਂਗੇ, ਹੱਥ ਜੋੜਾਂਗੇ ਸਾਰੇ ਇਕੱਠੇ ਜੋੜਾਂਗੇ, ਨਹੀਂ ਇਕੱਲਾ ਨਹੀਂ ਜੋੜਦਾ ਕੋਈ।
ਅੱਜ ਤਾਂ ਜੜ ਹੀ ਨਿਕਲੂ ਮੈਨੂੰ ਲੱਗਦਾ।
ਆਪਦੀ
ਜੜ ਨੇ ਤਾਂ ਲੋਅਰ ਪਾੜਤੀ ਸੀ ਪਹਿਲਾਂ।
ਪ੍ਰਦੀਪ ਦਾ ਨੁਕਸਾਨ ਹੋ ਗਿਆ ਸੀ।
ਦਿਓਲ ਵਾਲਿਆਂ ਤੋਂ ਲੈ ਕੇ ਆਂਦੀ ਸੀਗੀ।
ਪ੍ਰਦੀਪ ਨੇ ਸੱਪ ਦੇਖ ਲਿਆ, ਕਹਿੰਦਾ ਹਰਜਿੰਦਰਾ ਸੱਪ, ਜਦੋਂ ਛਾਲ ਮਾਰੀ ਲੋੜ ਦੇਣ ਕੀ ਉਦੋਂ।
ਕਿੱਥੇ ਵੀ ਸੱਪ।
ਇੱਥੇ ਸੀਗਾ ਕਿਤੇ ਫਿਰਦਾ, ਉਹ ਪੈਰ ਥਾਈ ਨੱਕੇ ਥਾਈ ਵੜ ਕੇ ਬਾਹਰ ਨਿਕਲ ਗਿਆ।
ਲਓ ਜੀ, ਇੱਕ ਟਰੈਕਟਰ ਹੋਰ ਲਿਆਂਦਾ, ਦੇਖੋ ਕੀ ਬਣਦਾ, ਨਿਕਲਦੀ ਆ ਜੜ ਕੇ ਨਹੀਂ। ਮਗਰ ਟੋਚਨ ਚੱਕ ਲਿਆਂਦਾ ਚੋਬਰਾਂ ਨੇ, ਬਣਾਉਣਗੇ ਗੱਲ, ਹਟਦੇ ਨਹੀਂ। ਤਿੰਨ ਟਰੈਕਟਰ ਹੋ ਗਏ।
ਆਉਂਦੀ ਸਣੀ ਓਏ।
ਬਿਨਾਂ ਟੋਚਨ ਤੇ ਖਿੱਚਣ ਲੱਗੇ ਸੀ।
ਤੇਰਾ ਟਾਈਟ ਕਰ ਲੈ, ਤੂੰ ਵੀ ਟਾਈਟ ਕਰ ਲੈ ਹੁਣ। ਟਾਈਟ ਕਰ ਲੋ। ਓ ਟਾਈਟ ਕਰ ਲੈ। ਆ ਚੱਲ। ਚਲੋ।
ਜ਼ੋਰ ਪੂਰਾ ਲੱਗਿਆ ਵਾ ਕਹਿੰਦੇ। ਨਹੀਂ ਬਾਈ,
ਓਏ ਰੋਕ ਲੈ। ਓਏ ਕੇਰਾ ਰੋਕ ਲੈ।
ਸਣੀ ਇੱਕ ਮਿੰਟ ਸਣੀ, ਇੱਥੋਂ ਦੀ ਲੈ ਕੇ ਆ ਇਹਨੂੰ, ਲੈਂਕਾਂ ਲਾ ਕੇ ਪਰੇ ਨੂੰ ਧੱਕ।
ਮੈਂ ਉਹ ਕਰਦਾ ਉਦੋਂ ਇਹ ਰੋਕ ਲੈਂਦਾ। ਮੈਂ ਤਾਂ ਬਸ ਹੁੰਦਾ ਸੀ ਉਦੋਂ ਮੁੜ ਕੇ ਛੱਡਿਆ ਨਹੀਂ ਇਹਨੇ। ਜਦੋਂ ਮੈਂ ਉਹ ਕਰਿਆ ਉਦੋਂ ਇਹ ਦੱਬ ਗਿਆ।
ਲੈਂਕਾਂ ਜਾ ਕੇ ਆਂਦੇ ਆ, ਲੈਂਕਾਂ ਲਾ ਕੇ
ਕੰਮ ਵਿਚਰ
ਉੱਥੇ ਫੇਰ ਆ ਜਾਂਦੀ ਆ।
ਪਰੇ ਨੂੰ
ਗਿਆ ਬਾਈ, ਪੂਰਾ ਕੰਮ ਵਿਚਰ ਗਿਆ ਇਹਦਾ।
ਇੱਕ
ਉਧਰੋਂ ਹਿੱਲ ਜੂਗੀ ਇਹਨੂੰ ਪਰੇ।
ਕੱਢਿਆ ਵਾ
ਹਿਲਦੀ ਨਹੀਂ, ਮਾੜੀ ਮੋਟੀ ਹਿੱਲੀ ਸੀਗੀ ਕਿਉਂਕਿ ਟੋਆ ਬਹੁਤ ਡੂੰਘਾ ਗਾ ਨਾ, ਇੱਕ ਥਾਂ ਵਾਲਾ ਪੋਲਾ, ਥੱਲੇ ਟਰੈਕਟਰ ਖੁੱਭ ਜਾਂਦੇ ਆ।
ਕੱਢਿਆ ਵਾ, ਕੋਈ ਨਾ ਉਹ ਕਰ ਲਾ। ਅੱਗੇ ਹੀ ਟੋਚਨ ਪਾ ਕੇ ਖਿੱਚਿਆ ਸੀ ਉੱਧਰ ਨੂੰ।
ਥੱਲੇ ਖੱਬੇ ਨਾਲ ਲੈਂਕਾਂ ਲਾ ਕੇ ਕੀ ਪਤਾ ਹੱਟ ਜੇ।
ਲੈਂਕਾ ਦੀ ਗੱਲ ਹੋਰ ਵੀ ਐ ਪਰੇ ਨੂੰ ਉੱਤੇ ਨੂੰ ਹੋ ਜੂ ਹਨਾ।
ਇਹਨੂੰ ਆ ਆ ਛੱਡ ਗਿਆ ਨਾ ਇੱਥੋਂ
ਇਹ ਤਾਂ ਖੱਚ ਲੈਣ ਦੇ।
ਚੱਲ ਚੱਲ
ਟੇਢਾ ਪਾ ਲਿਆ ਹੁਣ ਬਾਈ ਦੂਜੇ ਪਾਸੇ।
ਓਏ ਜਾਂ ਉਹ ਟਰੈਕਟਰ ਐ ਪਾਲੋ ਕੋਰੇ ਨਾਲ ਹੀ ਓਏ। ਉਹ ਟਰੈਕਟਰ ਜੌਂਡੀ ਉਧਰ ਨੂੰ ਪਾਲੋ।
ਓਏ
ਆਹ ਘੁੰਮ ਗਈ ਇੱਥੋਂ ਆ।
ਸਣੀ ਰੋਕ ਲੈ, ਰੋਕ
ਓ ਰੋਕ ਲਾ, ਰੋਕ ਲਾ।
ਓਏ ਮੈਂ ਕਹਿੰਦਾ ਉਹ ਟਰੈਕਟਰ ਪਾਲੋ ਓਏ।
ਗਾਂਹ ਕਰ,
ਤਣੇ ਵੀ ਲੱਗੇ ਵੇ ਕੁਛ।
ਤਣੇ ਵੱਢੋ ਫਿਰ ਬਾਈ, ਤਣਿਆਂ ਦਾ ਕਰ ਕੀ
ਗਾਂਹ ਕਰ, ਇਹਦੇ ਨਾਲ ਲਾ ਫੇਰ, ਹੁਣ ਇੱਧਰਲੇ ਨਾਲ ਲਾ।
ਇੱਧਰ ਫੜਾ, ਨੇੜੇ ਆ ਜਾ।
ਆ
ਆ ਤੂੰ ਤਾਂ ਕੱਢ ਲਾ ਮੂਹਰੇ, ਕੱਢ ਹੀ ਲੈ, ਰੋਕ ਲੈ ਉਹਨੂੰ, ਕੱਢ ਲੈ ਤੇ ਦੋ ਦਿਨ ਮੂਹਰੇ ਟੋਚਨ ਕੱਢ ਲੈ, ਫੜੀ ਫਿਰਦਾ ਕੱਢੀ ਉਹ ਟੋਚਨ ਕਢਾ।
ਉਹ ਕਹਾੜਾ ਲੈ ਯਾਰ, ਨਾਲ ਕਹੀ ਲਿਓ।
ਜੜ ਬਾਹਰ ਆ ਗਈ ਹੈ ਤਕਰੀਬਨ, ਬਸ ਜੜ ਥੋੜੇ ਤਣੇ ਆ ਗਏ ਬਾਹਰ। ਬਾਈ ਲੱਗਾ ਹੋਇਆ।
ਨਹੀਂ ਨਹੀਂ, ਹੁਣ ਤਾਂ ਬਾਈ ਦਰਪਣ ਪਰ ਆਈ ਜੜ ਵਿੱਚ।
ਤਾਂ ਹੋ ਜੂ, ਮਾੜਾ ਮੋਟਾ ਫਰਕ ਪੈ ਜਾਣਾ।
ਉਹ ਪਹਿਲੇ ਦਾ ਵੀ ਦੇਖ ਲੈ ਬਾਈ ਹੁਣ।
ਗਿਆ ਗਿਆ ਗਿਆ।
ਲੱਲੂ ਦੇ ਬਹਿ ਗਈ ਸੀ ਡਾਹਣੀ।
ਲੈ ਗਈ, ਲੈ ਗਈ, ਲੈ ਗਈ, ਉਹ ਲੈ ਗਈ। ਮੇਰਾ ਸ਼ੇਰ ਬੱਗਾ।
ਛੱਡਦਾ।
ਐਵੇਂ ਥੋੜਾ 250 ਬਦਾਮ ਲਾਇਆ ਯਾਰ, ਮੈਂ ਕਿਸੇ ਗੱਲ ਨੂੰ ਲਾਇਆ। ਬਾਏ ਮੁੰਡਿਆ,
ਸੇਵਾ ਦਾ ਰੈਸਟ ਲੈਣ ਲੱਗ ਗਏ ਪਾਣੀ ਦੀ। ਬੜੀ ਗਰਮੀ ਆ ਯਾਰ। ਆਹ ਵਾਰੀ ਚ ਨਿਕਲ ਜੂ ਹੁਣ ਇੱਕ ਵਾਰੀ ਚ।
ਪਾਣੀ ਪੀ ਰਹੇ, ਪਾਣੀ ਪੀ ਰਹੇ। ਜਲ ਸੇਵਨ ਕਰ ਲੈਂਦੇ ਘੁੱਟ ਹੌਲੀ ਹੌਲੀ। ਰੇਤ ਤਾਂ ਸਿਰੇ ਆ ਉਹਦੀ। ਇੱਧਰ ਪਹਿਲਾਂ ਇੱਧਰ ਇੰਟਰਲੌਕ ਤੇ
ਤੇ ਚੌਥੀ ਝੁੱਟੀ ਲਾਉਣ ਲੱਗੇ ਆ ਬਾਈ ਹੁਣ। ਹੁਣ ਦੇਖਦੇ ਆ ਨਿਕਲ ਜੂਗਾ, ਕਿਉਂਕਿ ਜੜਾਂ ਜੁੜਾਂ ਸਾਰੀਆਂ ਨਿਕਲ ਗਈਆਂ ਥੱਲੋਂ, ਵੱਢਤੀਆਂ। ਦੇਣੇ ਆ ਹੁਣ। ਓ ਚੱਲ, ਗਈ, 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 ਚੱਲ, ਚੱਲ। ਫਤਿਹ ਹੋ ਗਿਆ ਕੰਮ ਬਈ ਓਏ, ਨਿਕਲ ਗਈ। ਪੱਟਤੀ ਬਈ।
ਲੋ ਜੀ, ਆਪਾਂ ਜੜ ਕੱਢ ਲਈ ਸੀ ਬਾਹਰ ਤੇ ਹੁਣ ਆਪਾਂ ਚੱਲੇ ਆਂ ਇਹਨੂੰ ਆਰੇ ਵੱਲ ਨੂੰ ਲੈ ਕੇ, ਨਾਲੇ ਬਾਕੀ ਦਾ ਸਾਰਾ ਬਾਲਣ ਚੀਰਾਂਗੇ। ਦੁਪਹਿਰ ਤੋਂ ਬਾਅਦ ਉੱਥੇ ਲੱਗਾਂਗੇ ਸਾਰੇ ਵੀਰ। ਹੁਣ ਟਾਈਮ ਤਕਰੀਬਨ 1:30 ਵਜੇ ਦਾ ਹੋ ਗਿਆ। ਗੋਰੇ ਬਾਈ ਵੱਲੋਂ ਠੰਡੇ ਦੀ ਸੇਵਾ ਅੱਜ ਫੇਰ ਕੀਤੀ ਗਈ ਹੈ, ਧੰਨਵਾਦ।
ਦੋਨੇ ਚੱਲਣ ਰਲ ਮਿਲ ਚੱਲਣ।
ਲਓ ਜੀ, ਠੰਡੇ ਦੀ ਸੇਵਾ ਆ ਗਈ।
ਸ਼ੇਰੂ।
ਉਹ ਡੀਪ ਫਰੀਜ਼ਰ ਪਿਆ ਚਲਾ ਗਿਆ।
ਇੱਥੇ ਰੱਖ ਦੇ ਕੋਈ।
ਲੱਕੜਾਂ ਹੌਲੀ ਹੌਲੀ ਚੱਕੀ ਆਇਓ ਤੇ ਆਪਾਂ ਟਰਾਲੀ ਪੂਰੀ ਭਰ ਕੇ ਲਿਆਉਣੀ।
ਬਾਈ ਭੁੱਟੋ ਵੀ ਆ ਗਿਆ ਬਾਈ ਹੁਣ। ਮਸਾਂ ਆਇਆ ਬਾਈ ਯਾਰ, ਤੈਨੂੰ ਉਡੀਕੀ ਜਾਂਦੇ, ਉਹ ਟਰਾਲੀ ਉੱਥੇ ਖੜਾਤੀ ਅਸੀਂ। ਹੁਣ ਅਸੀਂ ਚੀਰਾਂਗੇ ਲੱਕੜ, ਹਨਾ ਬਾਈ?
ਹਾਂ, ਚਲੋ।
ਉਹ ਟਰਾਲਾ ਖੜਾ ਵੱਡਾ, ਹੁਣ ਲੱਕੜਾਂ ਹੀ ਚੀਰਨੀਆਂ।
ਹੌਲੀ।
ਲਓ ਜੀ, ਆਰੇ ਤੇ ਆ ਗਏ ਆਪਾਂ ਗੁਰੂ ਘਰੇ ਤੇ ਹੁਣ ਆਪਾਂ ਚੀਰਨ ਲੱਗਦੇ ਆਂ ਬਾਲਣ, ਬਲੇਡ ਬਲੂਡ ਬਦਲ ਕੇ।
ਕੋਈ ਨਹੀਂ ਮਿਲਿਆ
ਫੋਰਮੈਨ ਸਾਹਿਬ ਆ ਗਏ।
ਉਹ ਕਹਿੰਦੇ 12
ਕੋਈ ਨਹੀਂ ਮਿਲਿਆ ਬਾਈ ਅੱਜ ਸਾਨੂੰ।
ਮੰਗਲ ਕੋਲੇ ਵੀ, ਜਿਹੜਾ ਆਪਣੇ ਪਿੰਡ ਵਾਲਾ, ਉਹ ਉਹਦੇ ਕੋਲ ਵੀ ਗਏ।
ਨਵਾਂ ਬਲੇਡ ਪਾਉਣਾ।
ਭੁਰੇ ਵੀ ਆ ਬੰਦੇ।
ਭੁਰ ਜਾਂਦੇ ਬੰਦੇ। ਛੋਟੀਆਂ ਦਾ ਕੱਢ ਦੂ ਨਾ ਬਾਈ।
ਛੋਟੀਆਂ ਕੱਢ ਦੂ, ਯਾਨੀ ਵੱਡੀ ਨਹੀਂ ਕੱਢਣੀਆਂ ਮੁੜ ਕੇ, ਜਿਹੜੇ ਮੋਟੀਆਂ ਜੀਆਂ ਆਹ।
ਉਹ ਕੱਢ ਲੈਣੇ ਛੋਟੇ ਟੰਬੇ।
ਜਿਹੜੇ ਆਹ ਟੰਬੇ ਆ, ਇਹਨਾਂ ਨੂੰ ਕੋਈ ਨਹੀਂ ਕਹਿੰਦਾਗਾ, ਇਹਨਾਂ ਆਰਾਮ ਨਾਲ ਕੱਢੇ ਜਾਣੇ ਆ।
ਚਲਾ ਫਿਰ ਬਾਈ, ਪਾ ਗੇੜਾ ਬੋਲ ਕੇ
ਵਾਹਿਗੁਰੂ। ਤੁਸੀਂ ਕੱਢਣ ਲੱਗ ਜਾਓ ਤੇ ਉਦੋਂ ਨੂੰ ਮੈਂ 10 ਮਿੰਟਾਂ ਚ
ਚੱਲ ਬਣਾ।
ਚੱਲ ਬਾਈ।
ਗੇੜਾ ਪਾ ਬਾਈ।
ਪਾ ਗੇੜਾ ਇਹਨੂੰ।
ਕੰਮ ਖਾ ਮੁੜ ਕੇ ਆਪਾਂ।
ਉਹ ਗੋਪੀ ਕਿੱਧਰ ਹੋਣਾ?
ਮੈਂ ਇੱਧਰ ਹੋਣਾ।
ਫਿਰ ਆਪਾਂ ਉਹ ਲਾ ਲਾਂਗੇ।
ਤੇਰਾ ਮਾੜਾ ਜਿਹਾ ਬਾਈ ਨੂੰ ਪੁੱਛ। ਆਪਾਂ ਰੁਕ ਜਾ, ਬਾਈ ਨੂੰ ਖੜ ਜਾਂਦੇ ਬਾਜੂ।
ਕੋਈ ਨਹੀਂ, ਸੈਟਿੰਗ ਜੀ ਕਰ
ਇੱਕ ਮਿੰਟ ਬਾਜੂ।
ਛੋਟਾ ਆਰਾ।
ਉਧਰ ਛੋਟਾ ਆਰਾ। ਤਿੱਖੀਆਂ ਕਰਨੀਆਂ ਲੱਕੜਾਂ, ਤਿੱਖੀਆਂ ਕਰਨੀਆਂ ਉਧਰ।
ਛੋਟਾ ਮੈਨੂੰ ਆਉਂਦਾ, ਮੇਰੇ ਚਲਾ ਕੇ।
ਤਿੱਖੀ ਕਰਕੇ ਭੇਜਿਆ ਕਰਨੀ ਆ। ਉਹ ਤੇ ਤੂੰ ਲੱਗ ਗਈ ਜੋਤੀ ਬਣਾ ਲਈ।
ਉਧਰ ਤਿੱਖੀਆਂ ਕਰਨੀਆਂ ਲੱਕੜਾਂ ਅੱਡਾ।
ਬਾਬਾ ਦਾ ਗੁੰਮ ਹੋ ਜਾਣਾ ਇੱਥੇ।
ਦਿਖਣਾ ਹੀ ਨਹੀਂ ਆਪਣੀ।
ਪਹਿਲਾਂ ਡੀਟੇਲ ਲਾਉਣੇ ਪੈਣਗੇ, ਇਹਦੀ ਥੱਲੇ ਵੀ ਬਰਾਬਰ ਦਾ ਉਹ।
ਪਹਿਲਾਂ ਤਾਂ ਆਹ ਪੀੜ੍ਹੀਆਂ ਜਾਂ ਚੱਕ ਧਰਾਂ ਇੱਥੇ ਥੱਲੇ।
ਨਹੀਂ ਨਹੀਂ, ਇਹ ਨਹੀਂ ਕੋਈ ਕਰ।
ਕੋ ਕਰਨਾ
ਫੇਰ ਹੀ ਲੈਵਲ ਹੋਵੇ।
ਲਾਭੇ ਨੇ।
ਹਾਂ।
ਤੂੰ ਬਸ ਪਾਣੀ ਤੇ ਡਿਊਟੀ ਰੱਖ।
ਹੁਣ ਰੋਟੀ ਕਦੋਂ ਖਾਣੀ ਆ, ਦੱਸ ਦਿਓ।
ਰੋਟੀ ਖਾਣ ਵਾਲੇ ਹੀ ਆ।
ਹਾਂ।
ਮੈਂ ਇੱਥੇ ਹੀ ਪਜਾਊਂ ਮੈਂ।
ਰੋਟੀ ਖਾਣ ਵਾਲੇ ਹੀ ਆ।
ਸਿਸਟਮ।
ਚੁੱਪ ਕਰੋ, ਬਾਈ ਨੂੰ ਸੈਟਿੰਗ ਕਰ
ਜਿੰਦਰ, ਪਾ ਗੇੜਾ, ਪਾ ਕੇ ਮਾੜਾ ਜਿਹਾ।
ਬਾਈ ਗੇੜਾ ਪਾਓ। ਮਣੀ ਤੂੰ ਪਾ ਦੇ।
ਉਹ ਆਰੀ ਸੋਚ ਨਾ
ਇੱਥੋਂ ਨੱਪਣੀ ਹਰੀ।
ਜਨਰੇਟਰ ਦਾ ਪਹੁੰਚ ਜਾ ਆਪਣੇ।
ਹਰੀ ਨਾ ਪੀਲੀ, ਕੱਲੀ ਹਰੀ।
ਹਾਂ, ਪਹਿਲਾਂ ਹਰੀ।
ਹਰੀ ਹਵੇ ਦਾ ਫੇਰ ਦਬਾਂਗੇ।
ਵਾਹਿਗੁਰੂ। ਚੱਲ ਪਿਆਰਾ ਬਾਈ। ਹਾਂਜੀ ਬਾਬਿਓ, ਕੀ ਮਾਹੌਲ ਆ? ਬਾਹਲੀ ਗਰਮੀ, ਬਾਹਲੀ ਗਰਮੀ ਹੈ ਨਾ।
ਇਹਨੂੰ ਪਹਿਲਾਂ ਟੇਢਾ ਲਾ।
ਗੋਪੀ ਸਿੱਖ ਲਾ, ਗੋਪੀ ਸਿੱਖ ਲਾ। ਲਓ ਜੀ, ਜਿਵੇਂ ਜਿਵੇਂ ਆਪਾਂ ਬਾਲਣ ਚੀਰੀ ਜਾਂਦੇ ਆ, ਉਵੇਂ ਉਵੇਂ ਆਪਾਂ ਟਰਾਲੀ 'ਚ ਰੱਖੀ ਜਾਂਦੇ ਆ ਚਿਣ ਕੇ।
ਕਹਿਣਗੇ ਹੈ ਲੋਕ ਪਿਛਲੇ ਵਲੌਗ 'ਚ ਵੀ ਆਹੀ ਕੱਪੜੇ ਸੀ।
ਮਾਰੀ ਦੇ ਚਲੋ, ਉਹਦਾ ਇੱਕ ਬਰਾਬਰ ਆ, ਗਧੇ ਦੇ ਮਾਰਤੀ, ਉਹਦੇ ਮਾਰਤੀ। ਆ ਸਹੀ ਗੱਲ ਬਾਈ, ਫਿਰ ਗੱਲ ਤਾਂ ਸਹੀ ਹੈ ਨਾ।
ਚਾਏ ਚਾਏ ਚਾਏ।
ਹਾਂ, ਲਾ ਬਈ ਚੱਕੋ,
ਗਰਮ ਚਾय ਗਰਮ ਰਹੇ।
ਪਹਿਲਾਂ ਪਾਣੀ ਪੀ ਲਈਏ ਯਾਰ।
ਪੀ ਲੋ ਪੀ ਲੋ, ਜਿਹਨੇ ਪਾਣੀ ਪੀਣਾ ਪਾਣੀ ਪੀਓ।
ਚੱਕੋ ਬਈ ਚਾਹ।
ਲੈ ਫੜ।
ਬਾਜੂ ਨੂੰ ਫੜਾਓ ਪਹਿਲਾਂ ਤਾਂ ਚਾਹ। ਹੰਬਿਆ ਵਾ ਇਹ।
ਰੰਗ ਹੀ ਦੇਖ ਕੇ ਜਾ
ਲਓ ਜੀ, ਠੰਡੇ ਮਿੱਠੇ ਜਲ ਦੀ ਛਬੀਲ ਆ ਗਈ ਆਪਣੀ।
ਯਾਰ ਤੈਨੂੰ ਸਪੈਸ਼ਲ ਪਹਿਲਾਂ ਕਿਵੇਂ ਦਾ ਫੋਨ ਲਾਇਆ, ਤੇਰਾ ਫੋਨ ਜਾਂਦਾ। ਮੈਂ ਕਿਹਾ ਜਿਹਨੇ ਸਮਾਨ ਲੈ ਕੇ ਨਾ ਫੋਨ ਉਹਨੂੰ ਲਾ,
ਸਹੀ ਗੱਲ ਆ।
ਉਹਨੂੰ ਇਹਨਾਂ ਨੂੰ ਲਾਈ ਜਾਂਦਾ ਕਿਤੇ। ਕਹਿੰਦਾ ਮੈਂ ਲਾਭ ਪਿਆਰ ਨੂੰ ਲਾਈ ਜਾਂਦਾ, ਕਿ ਚੱਕਿਆ ਨਹੀਂ।
ਲਾਭੇ ਵਰਗੇ ਤਾਂ ਬਿਜੀ ਆ।
ਲਾ ਮੇਰੇ ਕਿਹਾ ਰਹੇਗਾ ਉਦੋਂ।
ਤੈਨੂੰ ਦੱਸਿਆ ਤਾਂ ਸੀ ਉਦੋਂ ਵੀ ਲੈ ਆ ਉੱਥੋਂ ਪਾਣੀ, ਤੈਨੂੰ ਕਿਹਾ ਤਾਂ ਸੀ।
ਮੈਂ ਲਓ ਵੀਰ ਜੀ ਲਓ।
ਲਓ ਵੀਰ ਜੀ।
ਸਾਰਿਆਂ ਨੂੰ ਆ ਗਿਆ, ਬਾਅਦ ਚ ਪਾ ਦਾਂਗੇ।
ਆਹੋ ਹਾਂ, ਪਦੀਨਾ ਪੀਣਾ ਕਿਵੇਂ ਪੀਣ ਦੇ ਬਾਬੇ?
ਰੰਗ ਦੇਖ ਕੇ ਜਾ ਕਰਿਆ ਇਹਨਾਂ ਨੇ, ਹਨਾ।
ਬਾਬਾ ਜੀ ਨੂੰ ਵੀ ਪਤਾ ਤੇ।
ਇਹ ਨਹੀਂ, ਬਾਬੇ ਸਾਈਂ ਦੇ ਕੋਲੇ ਰਹਿੰਦੇ ਆ ਨਾ, ਉਹ ਜਿਹਾ ਰੰਗ
ਮਖਾਣੇ ਕਹਿੰਦਾ ਥੱਲੇ ਆ।
ਬੰਦੇ ਖਿਡਾਰੀ ਖਿਡਾਰੀ ਆ ਵਾ, ਮੇਜਰ ਅੱਗੇ ਖਿਡਾਰੀ ਬੰਦੇ ਆ।
ਕਰਿਆ ਇਹਨਾਂ ਨੇ।
ਠੀਕ ਹੈ ਨਾ, ਜਿਹੜੇ ਖਿਡਾਰੀ ਬੰਦੇ ਹੁੰਦੇ ਤੈਨੂੰ ਪਤਾ ਹੀ ਹੈ। ਇੱਕ ਜ਼ੋਰ ਪਾ ਬਾਈ।
ਬੂਰਾ ਭਰੋ ਬੋਰੀ ਲਾ ਕੇ।
ਲਓ ਜੀ, ਆਪਣਾ ਹੋ ਗਿਆ ਬਾਲਣ ਦੀ ਸਮਾਪਤੀ ਕਟਾਈ ਦੀ।
ਚਲੋ ਮੁੰਡਿਓ ਪੀਓ ਚਾਹ।
ਟਰਾਲੀ ਭਰ ਗਈ ਇੱਕ ਪੂਰੀ।
ਉਹਨੇ ਮਗਰ ਕਹਿੰਦਾ ਚਾਹ।
ਚਲੋ ਮੁੰਡਿਓ ਪੀਓ ਚਾਹ।
ਚਲੋ ਸਟਾਰਟ ਕਰਾਂ।
ਚੱਕੋ ਚਾਹ ਨਾ ਪਕੌੜਾ।
ਹਾਂ ਚੱਕੋ ਚਾਹ ਦਾ ਪਕੌੜੇ ਆ ਗਏ।
ਚਾਏ।
ਹੁਣ ਆਪਾਂ ਕੁਟੀਆ ਚ ਲਾ ਕੇ ਬਈ ਫਿਰ ਮੈਂ ਚੱਲਦੇ ਆਂ ਉਸੇ।
ਬੰਦੇ ਆ ਜਾ ਹੱਬ ਗਿਆ, ਕਹਿੰਦਾ ਚੀਕ ਮਾਰ ਗਿਆ, ਕਹਿੰਦਾ ਬਸ।
ਯਾਰ ਮੈਂ ਕਦੋਂ ਚੀਕ ਮਾਰੀ ਆ
ਉਹ ਜੇ ਤੱਕ ਲੋ ਬਾਤ ਕਰੋ, ਉਧਰੋਂ ਚੱਕ ਲੋ। ਮੈਂ ਕਿਹਾ ਬੰਦ ਕਰ ਦੇ।
ਬਾਈ? ਮਣੀ ਆਪਾਂ ਕਿਹਾ, ਆਪਾਂ ਤਾਂ ਨਹੀਂ ਕਿਹਾ ਕੁਛ।
ਉਹ ਬੰਦਾ ਮਨੀ ਬੋਲਿਆ ਨਹੀਂ ਹੈ, ਉਹ ਕਹਿੰਦੀ ਹੰਬ ਕੇ ਜਾਈਏ ਲਾ ਲੈਣਗੇ।
ਨਾ, ਉਹਦਾ ਗੱਲ ਅਸੀਂ ਕੋਈ ਹੋਰ ਕਰਦੇ ਸੀ, ਗੱਲ ਟਾਲੀ ਸੀ।
ਲਓ ਜੀ, ਆਰੇ ਤੋਂ ਬਾਅਦ ਬਾਲਣ ਵਾਲੇ ਸਟੋਰ 'ਚ ਬਾਲਣ ਸਾਂਭਣ ਲੱਗੇ ਹੋਏ ਆ ਨੌਜਵਾਨ ਮੁੰਡੇ ਪਿੰਡ ਤਖਤੂਪੁਰੇ ਦੇ ਸੇਵਾਦਾਰ।
ਉਹ ਵੀ ਮੁੰਡੇ ਸੰਤ ਬਾਬਾ ਹਰੀਦਾਸ ਦੀ ਸਾਲਾਨਾ ਬਰਸੀ ਨੂੰ ਮੁੱਖ ਰੱਖਦਾ ਸੇਵਾ ਚੱਲੀ ਜਾਂਦੀ ਹੈ। ਆਹ ਟਰਾਲਾ ਮੁੰਡੇ ਹੁਣ ਲੱਕੜਾਂ ਦਾ ਚੀਰ ਕੇ ਗੁਰਦੁਆਰੇ ਲੈ ਕੇ ਆਏ ਆ ਤੇ ਆ ਸਾਰੀਆਂ ਲੱਕੜਾਂ ਟਰਾਲਾ ਭਰਿਆ ਵਾ ਸਾਰਾ ਅੰਦਰ ਧਰਤਾ ਇਹਨਾਂ ਨੇ। ਸੇਵਾ ਨਿੱਤ ਡੇਲੀ ਦੀ ਡੇਲੀ ਹੋ ਰਹੀ ਹੈ ਜੀ। ਸੰਗਤੋ ਸੇਵਾ ਵਿੱਚ ਪਹੁੰਚਿਆ ਕਰੋ ਜਰੂਰ ਵਿਹਲੇ ਹੋ ਕੇ,
ਤੂੰ ਐ ਜੇ ਨਾ ਉਹ ਚੱਜ ਨਾਲ ਕਰਿਆ।
ਠੀਕ ਹੈ ਨਾ। ਸਭ ਦਾ ਹੱਕ ਬਣਦਾ ਗਾ।
ਚਲੋ ਚਾਹੀਏ ਯਾਰ।
ਕੀਮਤੀ ਸਮੇਂ ਦੇ ਸਮਾਂ, ਕੀਮਤੀ ਸਮਾਂ ਕੱਢ ਕੇ ਸਮੇਂ ਦੇ ਸਮਾਂ ਵਿੱਚੋਂ ਜ਼ਰੂਰ ਪਹੁੰਚੋ ਸੰਗਤੋ।
ਭਾਈ ਮੈਂ ਗੇੜਾ ਲਾਇਆ ਆਪਦਾ।
2 ਤਰੀਕ ਨੂੰ ਮਹਾਰਾਜ ਪ੍ਰਕਾਸ਼ ਹੋਣੇ ਆ, 4 ਨੂੰ ਭੋਗ ਪੈਣੇ ਆ, 20 ਮਹਾਰਾਜ ਪ੍ਰਕਾਸ਼ ਹੋਣੇ ਆ।